ਫਗਵਾੜਾ ਵਿਖੇ ਆਏ ਦਿਨ ਹੀ ਵਾਪਰ ਰਹੀਆਂ ਸੜਕ ਹਾਦਸੇ ਦੀਆਂ ਘਟਨਾਵਾਂ ਕਾਰਨ ਬਹੁਤ ਸਾਰੀ ਕੀਮਤੀ ਜਾਨਾਂ ਹਮੇਸ਼ਾ ਹਮੇਸ਼ਾ ਲਈ ਮੌਤ ਦੀ ਆਗੋਸ਼ ਵਿੱਚ ਸਮਾ ਰਹੀਆਂ ਹਨ, ਜਦਕਿ ਬਹੁਤ ਸਾਰੀਆਂ ਜਾਨਾਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀਆਂ ਹਨ। ਅਜਿਹਾ ਹੀ ਇੱਕ ਹੋਰ ਸੜਕ ਹਾਦਸਾ ਵਾਪਰਿਆ ਹੈ ਫਗਵਾੜਾ ਵਿਖੇ, ਜਿਸ ਵਿੱਚ ਸਾਈਕਲ ਤੇ ਸੈਰ ਕਰਨ ਨਿਕਲੇ ਬਜ਼ੁਰਗ ਨੂੰ ਤੇਜ਼ ਰਫ਼ਤਾਰ ਬਰਨਾ ਕਾਰ ਨੇ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਬਜ਼ੁਰਗ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਉਕਤ ਹਾਦਸਾ ਸਵੇਰੇ ਸਾਢੇ ਛੇ ਵਜੇ ਦੇ ਕਰੀਬ ਵਾਪਰਿਆ ਹੈ। ਉਹਨਾਂ ਦੱਸਿਆ ਕਿ ਬਰਨਾ ਕਾਰ ਜੰਡਿਆਲਾ ਵਾਲੀ ਸਾਈਡ ਤੋਂ ਬੜੀ ਹੀ ਤੇਜ਼ੀ ਨਾਲ ਆ ਰਹੀ ਸੀ ਤੇ ਜਦੋਂ ਉਹ ਪਿੰਡ ਮਾਨਾਵਾਲੀ ਕੋਲ ਪਹੁੰਚੀ ਤਾਂ ਅੱਗੇ ਜਾ ਰਹੇ ਸਾਈਕਲ ਸਵਾਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਸਾਈਕਲ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਹਾਦਸੇ ਤੋਂ ਬਾਅਦ ਕਾਰ ਸਾਹਮਣੇ ਤੋਂ ਆ ਰਹੇ ਟਰੱਕ ਵਿੱਚ ਵੀ ਜਾ ਵੱਜੀ।
ਮਾਮਲਾ ਐ ਜੀ, ਬਜ਼ੁਰਗ ਆ ਰਹੇ ਸਾਈਕਲ ਦੇ ਉੱਪਰ, ਸਾਈਕਲ ਤੇ ਆ ਰਿਹਾ ਸੀਗਾ। ਉਹ ਆਪਦੀ ਜਾਨ 'ਚ ਉਹ ਪੇੜ ਸੀ ਮੂਹਰੇ, ਪੇੜ ਤੋਂ ਬਚਣ ਦੀ ਮਾਰੇ ਥੋੜ੍ਹਾ ਇਹਨੇ ਸਾਈਡ 'ਤੇ ਨੂੰ ਸਾਈਕਲ ਕੀਤਾ। ਪਿੱਛੋਂ ਗੱਡੀ ਆ ਰਹੀ ਵਰਨਾ ਬਹੁਤ ਸਪੀਡ ਤੇ, ਤੇ ਉਹ ਆ ਕੇ ਕਾਰ ਦੇ ਵਿੱਚ ਚੱਕ ਕੇ ਲੱਗੀ। ਹਾਂ, ਬਾਬਾ ਉੱਠਿਆ ਘੱਟੋ ਘੱਟ ਦਸ ਫੁੱਟ ਪਤਾ ਦਸ ਫੁੱਟ ਆ ਕੇ ਥੱਲੇ ਲੱਗਿਆ ਜ਼ਮੀਨ ਤੋਂ, ਉਹਦਾ ਮੱਥਾ ਲੱਗਿਆ ਉਹਦੇ ਨਾਲ ਨਾਲ ਪੂਰਾ ਹੋ ਗਿਆ।
ਤੇ ਬਾਬਾ ਜੀ ਸਾਈਕਲ 'ਤੇ ਸੀਗੇ?
ਸਾਈਕਲ ਤੇ ਸੀਗੇ।
ਤੇ ਕਿੱਥੋਂ ਕਿੱਥੇ ਆ ਰਹੇ ਸੀ ਬਾਬਾ ਜੀ?
ਬਾਬਾ ਜੀ ਇਹ ਨਹੀਂ ਪਤਾ, ਇਹਦੇ ਇੱਧਰੋਂ ਆ ਰਹੀ ਸੀ, ਬਾਬਾ ਵੀ ਉੱਧਰੋਂ ਆ ਰਹੀ, ਗੱਡੀ ਉੱਧਰੋਂ ਆ ਰਹੀ ਕੋਈ ਵਰਨਾ।
ਤੇ ਟਰੱਕ ਦੇ ਵਿੱਚ ਲੱਗੀ ਗੱਡੀ?
ਟਰੱਕ ਦੇ ਵਿੱਚ ਉਹ ਗੱਡੀ ਜਦ ਬਾਬੇ ਨੂੰ ਬੜਾ ਭਗਾ ਕੇ ਮਾਰਿਆ, ਉਹ ਤੋਂ ਕੰਟਰੋਲ ਨਹੀਂ ਹੋਈ, ਆ ਕੇ ਬਾਅਦ ਚ ਉਹ ਆ ਕੇ ਟਰੱਕ ਦੇ ਟਾਇਰ ਦੇ ਵਿੱਚ ਲੱਗੇ, ਟੈਂਕੀ 'ਚ ਲੱਗੀ ਆ ਕੇ ਗੱਡੀ।
ਚੰਗਾ ਉੱਚਾ ਚਾੜਤਾ ਉਹਨੇ,
ਦੂਸਰੇ ਤੀਸਰੇ ਟਰੱਕ ਆ ਰਹੇ ਸੀ ਹੌਲੀ ਹੌਲੀ।
ਖੜਾ ਕੇ ਲੱਗੀ ਜੇ
ਤੇ ਬੰਦੇ ਦੀ ਡੈਥ ਹੋ ਗਈ?
ਹਾਂ, ਬ- ਬਜ਼ੁਰਗ ਦੀ ਡੈਥ ਹੋ ਗਈ ਮੌਕੇ ਦੀ।
ਭੰਨਿਆ। ਤੇ ਮਾਨਾ ਵਾਲੀ ਦੇ ਕੋਲ ਹੋਇਆ ਐਕਸੀਡੈਂਟ ਭਾਈ।
ਤੇ ਹੋਇਆ ਕਿੱਦਾਂ ਜੀ ਸਰ?
ਇਹ ਵਰਨਾ ਗੱਡੀ ਭਾਈ ਇੱਧਰ ਜੰਡਿਆਲੇ ਵੱਲੋਂ ਆ ਰਹੀ ਸੀ।
ਹਾਂਜੀ।
ਉਹ ਗੱਡੀ ਥੋੜੀ ਜਿਹੀ ਤੇਜ਼ ਸੀ, ਉਹਨੇ ਇੱਧਰ ਭਾਈ ਆ ਵੀ ਇੱਧਰ ਹੀ ਆ ਰਿਹਾ ਸੀਗਾ।
ਹਾਂਜੀ। ਹਾਂਜੀ।
ਉਹਨੇ ਮਾੜੇ ਸਾਈਕਲ ਤੇ ਸੀਗਾ, ਉਹਨੇ ਕ੍ਰਾਸ ਕਰਨ ਲੱਗੇ ਨੇ, ਗੱਡੀ ਨੇ ਵਿੱਚ ਫਸ ਗਿਆ।
ਹਾਂਜੀ।
ਉਹ ਗੱ- ਬਾਅਦ ਚ ਗੱਡੀ ਸਾਈਕਲ 'ਚ ਲੱਗੀ ਪਹਿਲਾਂ, ਤੇ ਫੇਰ ਗੱਡੀ ਆਣ ਕੇ ਬਾਅਦ 'ਚ ਇੱਥੇ ਟਰੱਕ 'ਚ ਫਸ ਗਈ।
ਗੱਡੀ ਨੇ ਸਾਈਕਲ ਵਾਲੇ ਨੂੰ ਮਾਰਿਆ, ਗੱਡੀ ਬਾਅਦ ਚ।
ਉਹ ਸਾਈਕਲ ਵਾਲੇ ਦੀ ਡੈਥ ਹੋ ਗਈ।
ਤੇ ਬੰਦਾ ਕਿ ਬੰਦਾ ਕਿੱਥੇ ਦਾ ਰਹਿਣ ਵਾਲਾ ਜੀ?
ਉਹ ਇੱਥੇ ਸਲਾਰਪੁਰ ਪਿੰਡ ਦੱਸਦੇ ਆ ਭਾਈ,
ਕਿੰਨ
ਉਹਦਾ ਭਾਈ ਆ, ਤੁਸੀਂ ਦੱਸਿਆ, ਜਾਣੀ ਕਿ ਸਾਨੂੰ ਦੇਖਿਆ ਨਹੀਂ ਅਸੀਂ ਕੌਣ
ਭਾਈ ਆ ਗ- ਸ਼ਾਇਦ।
ਕੋਈ ਨਾਂ ਨੂੰ ਹੈਗਾ ਉਹਦਾ ਬੰਦੇ ਦਾ?
ਹੈ ਬੰਦਾ।
ਨਾ ਉਹਦਾ ਨਹੀਂ ਪੱਕਾ ਪਤਾ ਜੀ, ਉਹਦਾ ਤੇਜੀ ਤੇਜੀ ਕਹਿੰਦੇ ਸ਼ਾਇਦ
ਤੇਜੀ ਤੇਜੀ ਕਹਿ ਰਹੇ, ਤੇਜੀ।
ਹਾਂਜੀ।
ਉਹਦਾ।
ਤੇ ਸਾਈਕਲ 'ਤੇ ਸੀਗੇ ਜੀ?
ਸਾਈਕਲ ਤੇ ਹੀ ਸੀਗਾ ਜੀ, ਉਧਰੋਂ ਹੀ ਗੱਡੀ ਆ ਰਹੀ ਸੀ, ਉਧਰੋਂ ਹੀ ਉਹ ਆ ਰਿਹਾ ਸੀਗਾ ਸਾਈਕਲ ਤੇ ਹੀ।
ਸਾਈਕਲ ਤੇ ਸੀ ਬਜ਼ੁਰਗ, ਪਿੱਛੋਂ ਆ ਕੇ ਗੱਡੀ ਵਾਲੇ ਨੇ ਮਾਰਿਆ।
ਬਾਅਦ 'ਚ ਇੱਥੇ ਆਣ ਕੇ ਟਰੱਕ 'ਚ ਲੱਗ ਗਈ ਗੱਡੀ।
ਟਰੱਕ ਖੜ੍ਹੇ ਸੀਗੇ?
ਟਰੱਕ ਖੜੇ ਹੀ ਸੀਗੇ ਨਾ ਖੜਿਆ ਨਾਲ ਦੇ ਇਹ ਤਾਂ ਬੰਦੇ ਪਿਸ਼ਾਬ ਕਰਕੇ ਤੁਰੇ ਸੀ ਉੱਥੋਂ ਸਾਡੇ ਖੂਹ ਦੇ ਕੋਲੇ ਹੀ, ਤੇ ਉਹ ਤੁਰੇ ਹੀ ਸੀ
ਨਹੀਂ ਦੇਖ ਕੇ ਡਰ ਗਿਆ ਸੀ ਵਿਚਾਰੇ, ਪਹਿਲੇ ਰੋਕ ਲਿਆ ਸੀ ਨਹੀਂ।
ਇਹ ਟਰੱਕ ਵਾਲੇ ਕਿੱਧਰ ਨੂੰ ਜਾ ਰਹੇ ਸੀ?
ਜੀ। ਇਹ ਨਕੋਦਰ ਸਾਈਡ ਜਾ ਰਹੇ ਸੀਗੇ।
ਉਧਰ ਮ੍ਰਿਤਕ ਵਿਅਕਤੀ ਦੇ ਛੋਟੇ ਭਰਾ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਤੇ ਸੂਚਨਾ ਮਿਲੀ ਸੀ ਕਿ ਉਸ ਦੇ ਵੱਡੇ ਭਰਾ ਹਰਵੰਸ ਸਿੰਘ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਉਸ ਦਾ ਭਰਾ ਸਾਈਕਲ ਤੇ ਘਰੋਂ ਸੈਰ ਵਾਸਤੇ ਗਿਆ ਸੀ।
ਹਰ ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਹਾਂਜੀ।
ਹਾਂਜੀ, ਇਹਨਾਂ ਦੇ ਵੱਡੇ ਭਰਾ।
ਅੱਜ ਮਤਲਬ ਕਿ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ?
ਐਕਸੀਡੈਂਟ ਹੋਇਆ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਆਪਣੇ ਗ- ਜਾਂਦੇ ਸੀ ਘਰੋਂ, ਬੱਸ ਲੈ ਕੇ ਮੈਂ ਤਾਂ ਗਿਆ ਸੀ ਆਪਣਾ ਲੈ ਕੇ ਆਇਆ।
ਹਾਂਜੀ।
ਹੁਣ ਸਾਨੂੰ ਪਤਾ ਨਹੀਂ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ, ਰੱਬ ਜਾਣੇ।
ਆਂਦਾ ਟੈਲੀਫੋਨ ਗਏ ਬਸ।
ਹੁਣ ਸਾਨੂੰ ਤਾਂ ਟੈਲੀਫੋਨ ਹੀ ਆਇਆ ਬਸ।
ਤੇ ਤੁਹਾਡੇ ਕੀ ਲੱਗਦੇ ਆ?
ਮੇਰਾ ਵੱਡਾ ਭਰਾ ਲੱਗਦੇ ਆ ਜੀ, ਹਰਬੰਸ ਸਿੰਘ ਜੀ।
ਕੀ ਨਾਂ ਜੀ ਉਹਨਾਂ ਦਾ? ਕਿੱਥੇ ਦੇ ਰਹਿਣ ਵਾਲੇ ਆ?
ਉਹ ਸਤਨਾਮਪੁਰੇ ਦੇ ਰਹਿਣ ਵਾਲੇ ਆ ਜੀ, ਸਟੇਡੀਅਮ ਦੇ ਪਿਛਲੇ ਪਾਸੇ ਰਹਿੰਦੇ ਆ।
ਹਾਂਜੀ। ਇਹ ਕਾਹਤੇ ਸੀਗੇ ਜੀ ਆ ਰਹੇ?
ਇਹ ਸਾਈਕਲ ਤੇ ਜਾ ਰਹੇ, ਸਵੇਰੇ ਸੈਰ ਕਰਨ ਜਾ ਰਹੇ ਸੀਗੇ ਤੇ ਘਰੋਂ ਪਤਾ ਲੱਗਾ ਸੈਰ ਕਰਨ ਜਾ ਰਹੇ ਸੀਗੇ ਤੇ
ਕਿਹੜੀ ਚੀਜ਼ ਨਾਲ ਹੋਇਆ ਜੀ ਐਕਸੀਡੈਂਟ?
ਆਹ ਕਾਰ ਦੇ ਨਾਲ ਹੋਇਆ ਜੀ।
ਹਾਦਸੇ ਤੋਂ ਬਾਅਦ ਥਾਣਾ ਸਤਨਾਮਪੁਰਾ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚਾ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਮੁਤਾਬਕ ਮ੍ਰਿਤਕ ਵਿਅਕਤੀ ਦੀ ਹਸਪਤਾਲ ਵਿਖੇ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ।
ਹਾਂਜੀ, ਸਾਡੇ ਸਿਵਲ ਹਸਪੀਟਲ 'ਚ ਸਾਢੇ ਛੇ ਵਜੇ ਇੱਕ ਪੇਸ਼ੈਂਟ ਆਏ ਨੇ, ਪੈਂਹਠ ਈਅਰ ਓਲਡ ਮੇਲ ਨੇ। ਉਹਨਾਂ ਦਾ ਰੋਡ ਟ੍ਰੈਫਿਕ ਐਕਸੀਡੈਂਟ ਹੋਇਆ ਹੈ ਮੰਨਾ ਵਾਲੀ ਪਿੰਡ ਵਿੱਚ। ਅ, ਜਿੱਦਾਂ ਐਜ਼ ਪਰ ਇਨਫੋਰਮੇਸ਼ਨ ਕਿ ਉਹ ਸਾਈਕਲ ਤੇ ਜਾ ਰਹੇ ਸੀ ਤੇ ਅ, ਤੇਜ਼ ਰਫ਼ਤਾਰ ਗੱਡੀ ਨੇ ਉਹਨਾਂ ਨੂੰ ਹਿੱਟ ਕੀਤਾ ਹੈ ਤੇ ਪੇਸ਼ੈਂਟ ਦੀ ਮੌਕੇ ਤੇ ਮੌਤ ਹੋ ਗਈ। ਹਸਪੀਟਲ 'ਚ ਪੇਸ਼ੈਂਟ ਬ੍ਰੌਟ ਡੈਡ ਹੈ।